ਉੱਥੇ ਹੀ ਬਹਿ ਗਏ। ਹਰੇਕ ਨੂੰ ਕਹੀ ਜਾ ਜਾਨੀ ਕੋ ਜਾਨੀ ਮਿਲਾ ਦੋ। ਆਏ ਫਿਰ ਕਹਿੰਦੇ ਨੇ ਗੁਰੂ ਹਰਗੋਬਿੰਦ ਸਾਹਿਬ ਬਾਹਰੋਂ ਆਏ, ਇਹਨੇ ਦਰਸ਼ਨ ਕੀਤੇ। ਮਹਾਰਾਜ ਨੇ ਨਾ ਟੇਢਾ ਟੇਢਾ ਤੱਕਿਆ ਇਹਦੇ ਵੱਲ, ਚੰਗੀ ਤਰ੍ਹਾਂ ਨਹੀਂ ਵੇਖਿਆ, ਬਸ ਮਾੜਾ ਜਿਹਾ ਬਸ ਏਦਾਂ ਤੱਕਿਆ, ਕਾਇਲ ਹੋ ਗਿਆ। ਕਹਿੰਦਾ ਹੁਣ ਮੈਨੂੰ ਪਤਾ ਲੱਗ ਗਿਆ ਮਿਲਾ ਦੇਣਗੇ। ਖਿੱਚ ਪੈ ਗਈ ਨਾ, ਦਰਸ਼ਨ ਕਰਕੇ ਮਨ ਨੂੰ ਪਤਾ ਲੱਗ ਗਿਆ। ਸਾਧ ਕੈ ਸੰਗ ਨਹੀਂ ਕਛ ਘਾਲ, ਦਰਸ਼ਨ ਭੇਟਤ ਮਨਾ ਮਨਾ ਗੁਰਾਂ ਦੇ ਦੁਆਰੇ ਦਾ। ਬਹਿ ਗਿਆ, ਕਹਿੰਦਾ ਬਸ ਸੁਣ, ਫਕੀਰ ਬਣ ਜਾ ਤੂੰ ਤਾਂ ਗੁਰਾਂ ਦੇ ਦੁਆਰੇ ਦਾ, ਫਕੀਰ ਬਣ ਜਾ ਤੂੰ ਤਾਂ ਗੁਰਾਂ ਦੇ ਦੁਆਰੇ ਦਾ,
ਫਕੀਰ ਬਣ ਜਾ ਤੂੰ ਤਾਂ ਗੁਰਾਂ ਦੇ ਦੁਆਰੇ ਦਾ, ਫਕੀਰ ਬਣ ਜਾ ਤੂੰ ਤਾਂ।